ਜੁੜ ਬੈਠੇ ਸਾਡੇ ਸਾਰੇ ਹੀ ਦਰਜਾ ਬਦਰਜਾ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਸਾਰਾ ਆਪਣੇ ਪਰਿਵਾਰ ਬੈਠੇ ਆ ਜੀ। ਮੈਂ ਜੇ ਨਾਮ ਲੈਣ ਲੱਗ ਪਵਾਂ ਤਾਂ ਸ਼ਾਇਦ ਮੇਰੇ ਵਾਸਤੇ ਸਾਰੇ ਹੀ ਇੱਕ ਸਮਾਨ ਹਨ। ਮੈਂ ਸਾਰਿਆਂ ਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਨਮਨ ਕਰਦਾ ਔਰ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਏਜੰਡਾ ਸਾਡੇ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਸਾਡੇ ਹਲਕਾ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਦੀ ਅਗਵਾਈ ਦੇ ਵਿੱਚ ਮੇਰਾ ਛੋਟਾ ਵੀਰ, ਵਾਰਡ ਨੰਬਰ 12 ਦਾ ਮਿਊਨਿਸਪਲ ਕੌਂਸਲਰ, ਬਹੁਤ ਹੀ ਮਿਹਨਤੀ ਤੇ ਅਣਥੱਕ ਮੇਰਾ ਭਰਾ ਖੁਸ਼ਵੀਰ ਸਿੰਘ ਹੈਪੀ, ਉਹਨਾਂ ਦੀ ਅਗਵਾਈ ਦੇ ਹੇਠ ਆਪਾਂ ਸਾਰੇ ਇੱਥੇ ਇਕੱਤਰ ਹੋਏ ਹਾਂ। ਅੱਜ ਦਾ ਜਿਹੜਾ ਏਜੰਡਾ ਹੈ, ਮੈਂਬਰ ਪਾਰਲੀਮੈਂਟ ਦੀ ਚੋਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ 1 ਜੂਨ ਨੂੰ ਹੋਣ ਵਾਲੀ ਹੈ। ਆਪਣੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਬਣਨ ਜਾ ਰਹੀ ਹੈ, ਕਿਉਂਕਿ ਜਿਹੜੀ ਦੇਸ਼ ਦੀ ਵੱਡੀ ਕੁਰਸੀ ਹੈ ਪ੍ਰਧਾਨ ਮੰਤਰੀ ਜੀ ਦੀ, ਉਸ ਦੀ ਚੋਣ ਹੋਣੀ ਹੈ। ਉਸ ਦੇ ਲਈ ਆਪਾਂ ਨੂੰ ਵੀ ਇੱਕ ਮੈਂਬਰ ਆਪਣਾ ਜਿਹੜਾ ਹਲਕਾ, ਬਹੁਤ ਹੀ ਇਤਿਹਾਸਕ ਹਲਕਾ, ਦਸ਼ਮੇਸ਼ ਪਿਤਾ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਪਾਰਟੀ ਨੇ ਸਾਨੂੰ ਬਹੁਤ ਹੀ ਸਤਿਕਾਰਯੋਗ ਨੌਜਵਾਨ ਔਰ ਸਟੂਡੈਂਟ ਯੂਨੀਅਨ ਦੀ ਬਹੁਤ ਵੱਡੀ ਅਗਵਾਈ ਕਰ ਚੁੱਕੇ ਪੀਯੂ ਦੇ ਵਿੱਚ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਸੇਵਾ ਲਈ ਭੇਜੇ ਹਨ। ਆਪਾਂ ਨੇ ਸਾਰਿਆਂ ਨੇ ਇਹ ਮਨ ਤਾਂ ਬਣਾਇਆ ਹੀ ਹੋਇਆ ਹੈ ਕਿ ਆਪਾਂ ਨੇ ਪਹਿਲਾਂ ਸਾਰੀਆਂ ਪਾਰਟੀਆਂ ਸੈਂਟਰ ਦੇ ਵਿੱਚ ਵੀ ਸਰਕਾਰਾਂ ਦੇਖ ਚੁੱਕੀਆਂ ਹਨ। ਆਪਾਂ ਨੂੰ ਅੱਜ ਲੋੜ ਹੈ, ਜੋ ਇੱਕ ਸਮੇਂ ਦਾ ਬਦਲਾਅ ਦੀ ਲੋੜ ਹੈ ਕਿ ਸੈਂਟਰ ਦੇ ਵਿੱਚ ਜਿਵੇਂ ਕਿ ਬਹੁਤ ਹੀ ਦੁਰਦਸ਼ਾ ਦੇਸ਼ ਦੀ ਹੋਈ ਹੋਈ ਹੈ। ਇੱਕ ਦੇਸ਼ ਸਾਡਾ ਹਿੰਦੁਸਤਾਨ, ਜਿਹਨੂੰ ਕਿ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਅੱਜ ਇੱਕ ਦਿਖਾਵੇ ਦੇ ਤੌਰ ਤੇ ਇੱਕ ਸਾਡਾ ਹਿੰਦੁਸਤਾਨ ਸ਼ੋਅ ਹੋ ਰਿਹਾ ਹੈ। ਜੋ ਜੇਕਰ ਆਪਾਂ ਇਸ ਦਾ ਅੰਦਰੋਂ ਇਹਦਾ ਹਿਰਦਾ ਵਲੂੰਧਰ ਕੇ ਦੇਖੀਏ ਹਿੰਦੁਸਤਾਨ ਦਾ, ਤਾਂ ਬਹੁਤ ਹੀ ਭੈੜਾ ਹਾਲ ਹੋ ਚੁੱਕਿਆ ਹੈ, ਆਰਥਿਕ ਪੱਖੋਂ ਵੀ ਔਰ ਸਮਾਜਿਕ ਪੱਖੋਂ ਵੀ, ਧਾਰਮਿਕ ਪੱਖੋਂ ਵੀ। ਸਾਡੇ ਦੇਸ਼ ਦਾ ਬਹੁਤ ਹੀ ਜਿਹੜੀਆਂ ਸਾਡੇ ਦੇਸ਼ ਨੂੰ ਚਲਾਉਣ ਵਾਲੇ ਸਾਡੇ ਸ਼ਾਸਕ ਹੈ, ਉਹ ਬਹੁਤ ਘਟੀਆ ਤਰੀਕੇ ਦੇ ਨਾਲ ਸਾਡਾ ਦੇਸ਼ ਦੀ ਅਗਵਾਈ ਕਰ ਰਹੇ ਹਨ। ਅੱਜ ਸਮਾਂ ਹੈ, ਆਪਾਂ ਨੂੰ ਮਿਲਿਆ ਹੈ ਕਿ ਆਪਣੀ ਮਤ ਦੁਆਰਾ, ਆਪਣੀ ਵੋਟ ਦੁਆਰਾ ਆਪਾਂ ਜਿਹੜੀ ਦੇਸ਼ ਦੀ ਕੁਰਸੀ ਹੈ, ਜਿਹੜੀ ਆਪਣੀ ਮਹਾ ਪੰਚਾਇਤ ਸਾਰੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਬਣਨ ਜਾ ਰਹੀ ਹੈ, ਉਸ ਦੇ ਲਈ ਆਪਾਂ ਆਪਣਾ ਜਿਹੜਾ ਕੀਮਤੀ ਵੋਟ ਹੈ, ਉਹ ਆਪਾਂ ਬਹੁਤ ਹੀ ਸਤਿਕਾਰਯੋਗ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਸਾਹਿਬ ਨੂੰ ਦੇ ਕੇ ਆਪਾਂ ਕਾਮਯਾਬ ਕਰੀਏ, ਕਿਉਂਕਿ ਇਹ ਉਹ ਧਰਤੀ ਹੈ ਦਸ਼ਮੇਸ਼ ਪਿਤਾ ਦੀ, ਜਿੱਥੇ ਆਪਣੇ ਦਸਵੇਂ ਪਾਤਸ਼ਾਹ ਨੇ ਆਪਣਾ ਪੂਰਾ ਸਰਬੰਸ ਵਾਰਿਆ, ਆਪਣੇ ਪੁੱਤਰ ਵਾਰੇ। ਔਰ ਅੱਜ ਸਾਨੂੰ ਮੇਰਾ ਖਿਆਲ ਹੈ ਜੀ 60-65 ਸਾਲ ਹੋ ਗਏ, 70 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ, ਕਿ ਸਾਡਾ ਦੇਸ਼ ਉੱਥੇ ਹੀ, ਆਪਾਂ ਗਲੀਆਂ ਨਾਲੀਆਂ ਦੇ ਪਿੱਛੇ ਹੀ ਲੱਗੇ ਹੋਏ ਹਾਂ। ਔਰ ਅੱਜ ਸਾਨੂੰ ਲੋੜ ਹੈ ਕਿ ਸਾਡੇ ਸ਼੍ਰੀ ਹਲਕਾ ਅਨੰਦਪੁਰ ਸਾਹਿਬ ਨੂੰ ਕੋਈ ਵੱਡੇ ਪ੍ਰੋਜੈਕਟ ਮਿਲਣ ਤਾਂ ਕਿ ਸਾਨੂੰ ਰੁਜ਼ਗਾਰ ਮਿਲੇ, ਵੱਡੀ ਇੰਡਸਟਰੀ ਆਵੇ। ਉਹ ਕਿਸ ਦੇ ਹੱਥ ਹੁੰਦੀ ਹੈ? ਉਹ ਸੈਂਟਰ ਦੇ ਹੱਥ 'ਚ ਹੁੰਦੀ ਹੈ। ਸਾਰਿਆਂ ਦੇ ਵੱਲੋਂ ਮੈਡਮ ਜੀ ਦਾ ਜੀ ਆਇਆਂ ਨੂੰ ਵੀ, ਧੰਨਵਾਦ ਵੀ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਪਿੱਛੇ ਪਏ ਕਿ ਸੀਐਮ ਸਾਹਿਬ, ਸਾਡੇ ਸਿਵਲ ਹਸਪੀਟਲ ਦੀ ਹਾਲਤ ਸੁਧਾਰੋ। ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ ਕਿ ਅੱਜ ਹਸਪੀਟਲ ਦੇ ਵਿੱਚ ਵਧੀਆ ਡਾਕਟਰ, ਵਧੀਆ ਸਰਜਨ, ਫ੍ਰੀ ਆਫ ਕਾਸਟ ਸਾਡੀ ਮੈਡੀਸਨ ਸਾਡੇ ਇਸ ਹਸਪੀਟਲ ਦੇ ਵਿੱਚ ਮੁਹੱਈਆ ਹੋ ਰਹੀ ਹੈ। ਇਸ ਤੋਂ ਬਾਅਦ ਸਾਡੀ ਸਰਕਾਰ, ਅਸੀਂ ਤਾਂ ਕੋਟ ਕੋਟ ਸ਼ੁਕਰ ਕਰਦੇ ਹਾਂ ਆਪਣੇ ਮੰਤਰੀ ਜੀ ਦਾ, ਜਿਨ੍ਹਾਂ ਨੇ ਮੁੱਦਤਾਂ ਬਾਅਦ ਸਾਡੇ ਹਸਪਤਾਲ ਦੀ ਸਾਰ ਲਈ ਔਰ ਸਾਡੇ ਹਸਪਤਾਲ ਨੂੰ ਵਧੀਆ ਸੇਵਾਵਾਂ ਦਿੱਤੀਆਂ। ਔਰ ਮੈਂ ਅੰਤ ਦੇ ਵਿੱਚ ਬਸ ਇਹੀ ਕਹਿਣਾ ਚਾਹਾਂਗਾ ਕਿ ਜੋ ਮੈਂਬਰ ਪਾਰਲੀਮੈਂਟ ਦੀ ਚੋਣ ਹੈ, ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਬਹੁਤ ਹੀ ਸੂਝਵਾਨ, ਬਹੁਤ ਹੀ ਬੁੱਧੀਮਾਨ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ, ਸ਼੍ਰੀ ਦਸ਼ਮੇਸ਼ ਪਿਤਾ ਦੀ ਧਰਤੀ ਤੋਂ ਉਹਨਾਂ ਦੀ ਚੋਣ ਕਰਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਸਾਨੂੰ ਇੱਕ ਸਹੀ ਬੁਲਾਰਾ ਔਰ ਆਵਾਜ਼ ਨੂੰ ਬੁਲੰਦ ਕਰਨ ਵਾਲਾ ਬੁਲਾਰਾ, ਜਿਹੜਾ ਕਿ ਸਾਡੇ ਸਟੇਟ ਦੀ, ਸਾਡੇ ਹਲਕੇ ਦੀ, ਅਨੰਦਪੁਰ ਸਾਹਿਬ ਦੀ ਆਵਾਜ਼ ਨੂੰ ਚੁੱਕੇ। ਮੈਂ ਤਾਂ ਅੰਤ ਦੇ ਵਿੱਚ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਮੈਂਬਰ ਪਾਰਲੀਮੈਂਟ ਦੀ ਚੋਣ ਹੈ, ਉਹ ਚੋਣ ਨਿਸ਼ਾਨ ਝਾੜੂ ਤੇ ਲਾ ਕੇ ਆਪਣੀ ਇੱਕ ਇੱਕ ਵੋਟ ਸਹੀ ਇਸਤੇਮਾਲ ਕਰਿਓ, ਤਾਂ ਕਿ ਸਹੀ ਆਪਾਂ ਆਪਣਾ ਨੁਮਾਇੰਦਾ ਚੁਣ ਕੇ ਭੇਜੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਜੀ, ਮੈਂ ਦਾਅਵਾ ਕਰਦੀ ਹਾਂ ਵੀ ਸਭ ਤੋਂ ਵੱਧ ਜਿਹੜੀਆਂ ਪਿੰਡਾਂ 'ਚ ਗ੍ਰਾਂਟਾਂ ਆਈਆਂ, ਉਹ ਹਲਕਾ ਖਰੜ 'ਚ ਆਈਆਂ ਨੇ ਜੀ। ਕੋਈ ਪਿੰਡ ਇਹੋ ਜਿਹਾ ਨਹੀਂ ਜਿਹੜਾ ਗ੍ਰਾਂਟਾਂ ਤੋਂ ਵਾਂਝਾ। ਤੇ ਇਹ ਕੀ ਦਿੱਕਤ ਹੈ ਸਾਈਨ ਕਰਨ 'ਚ? ਕੱਲ੍ਹ ਨੂੰ ਬੈਠੋ ਜਾ ਕੇ ਇਹਨਾਂ ਦੇ ਗੇਟ ਤੇ, ਸ਼ਰਮ ਨਹੀਂ ਆਉਂਦੀ ਵੀ ਲੋਕਾਂ ਨੇ ਪ੍ਰਧਾਨ ਬਣਾਇਆ ਹੋਇਆ ਹੈ ਤੇ ਤੁਸੀਂ ਆਪਦੇ ਹਿੱਤ ਸੋਚਦੇ ਹੋ? ਜੇ ਚੰਗਾ ਬੰਦਾ ਹੋਵੇ, ਸੱਚੀ ਦੱਸਦੇ ਸੀ, ਸਿਆਸਤ ਨਹੀਂ ਕਰਦੇ। ਜੇ ਸਾਨੂੰ ਲੱਗੇ ਨਾ ਵੀ ਬੰਦਾ ਕੰਮ ਕਰਨ ਵਾਲਾ, ਜਿਹੜੀ ਮਰਜ਼ੀ ਪਾਰਟੀ ਦਾ, ਅਸੀਂ ਤਾਂ ਨਾਲ ਲਾ ਲੈਂਦੇ ਆ ਵੀ ਕੋਈ ਗੱਲ ਨਹੀਂ, ਵਧੀਆ। ਪਾਰਟੀ ਮਾੜੀ ਹੋ ਸਕਦੀ ਹੈ, ਬੰਦਾ ਥੋੜ੍ਹੀ ਚੰਗਾ ਮਾੜਾ ਹੁੰਦਾ। ਤੁਸੀਂ ਇਹ ਦੇਖਣਾ ਵੀ ਜੇ ਸੜਕ ਬਣੂਗੀ ਨਹੀਂ, ਲੋਕਾਂ ਨੇ ਕਹਿਣਾ ਲੈ ਆਮ ਆਦਮੀ ਵਾਲੇ ਤਾਂ ਕੰਮ ਹੀ ਨਹੀਂ ਕਰਵਾ ਰਹੇ। ਇਹ ਭੁੱਲ ਜਾਣਗੇ। ਇਹ ਇੰਨੇ ਕੌੜੇ ਨੇ ਨਾ ਜੀ, ਇੰਨੇ ਘਪਲੇ ਨੇ ਲੋਕਾਂ ਦੇ। ਇਹ ਜਿਹੜੇ ਪੁਰਾਣੇ ਬੈਠੇ ਨੇ ਪ੍ਰਧਾਨ ਬਣੇ, ਮੈਂ ਕਹਿੰਦੀ ਵੀ ਅਸੀਂ ਕੋਈ ਬਦਲੇ ਦੀ ਭਾਵਨਾ ਨਾਲ ਨਹੀਂ ਆਏ। ਅਸੀਂ ਕਿਸੇ ਨੂੰ ਕੋਈ, ਮੈਂ 2 ਸਾਲ ਇਹ ਸੋਚਿਆ ਵੀ ਕੰਮ ਹੋਊਗਾ, ਕੋਈ ਗੱਲ ਨਹੀਂ, ਆਪਾਂ ਵਿਕਾਸ ਤੇ ਧਿਆਨ ਦੇਣਾ। ਇਹਨਾਂ ਨੂੰ ਇੱਕ ਗੱਲ ਹੈ ਵੀ ਸਾਡੇ ਜਦੋਂ ਕੰਮ ਕਰਨਾ ਵਿੱਚ ਅੜਿੱਕਾ ਨਹੀਂ ਡਾਹੁਣਾ। ਅਸੀਂ ਜਦੋਂ ਕੰਮ ਕਰਨਾ, ਲੋਕਾਂ ਦਾ ਕੰਮ ਹੋਣਾ ਚਾਹੀਦਾ ਹੈ। ਕੋਈ ਵੀ ਸਫ਼ਰ ਹੋਵੇ, ਲੋਕਾਂ ਦਾ ਕੰਮ ਨਹੀਂ ਸਫ਼ਰ ਹੋਣਾ ਚਾਹੀਦਾ। ਇਹਨਾਂ ਨੇ ਇੱਕ ਗੱਲ ਠਾਣੀ, ਉਹ ਪੁਰਾਣੀ ਸਿਆਸਤ, ਫਲਾਣੇ ਦੀ ਗਲੀ ਨਹੀਂ ਪੱਕੀ ਕਰਾਉਣੀ, ਉਹਨਾਂ ਦੇ ਘਰੇ ਰੈਂਪ ਨਹੀਂ ਬਣਾਉਣਾ, ਉਹਨਾਂ ਦੇ ਆਹ ਗਲੀ ਨੇ ਵੋਟ ਨਹੀਂ ਪਾਈ ਹੋਈ, ਇਹਨਾਂ ਦਾ ਆਹ ਵਾਰਡ ਦੇ ਵਿੱਚ ਕੰਮ ਨਾ ਕਰਾਓ, ਜਿੱਥੇ ਕਿਤੇ ਕੋਈ ਝਾੜੂ ਵਾਲੇ ਬੰਦੇ ਜ਼ਿਆਦਾ ਐਕਟਿਵ ਨੇ ਉੱਥੇ ਕੰਮ ਨਾ ਕਰੋ। ਇਹ ਹੋ ਸਕਦਾ ਹੈ? ਇਹਨਾਂ ਨੂੰ ਇੰਨਾ ਭਜਾਉਣਾ ਨਾ ਜੀ, ਇਹਨਾਂ ਨੂੰ ਇੰਨਾ ਭਜਾਉਣਾ, ਇਹ ਯਾਦ ਰੱਖਣਗੇ।
ਇਹ ਯਾਦ ਰੱਖਣਗੇ ਵੀ ਅਸੀਂ ਭੱਜੇ ਕਿਵੇਂ ਆ। ਤੁਹਾਡੀ ਮੈਂ ਕੱਲੀ, ਮੇਰੇ ਕੋਲ ਸਾਰਿਆਂ ਦੇ ਸਮਾਨ ਪਿਆ, ਤਿਆਰ ਪਿਆ ਸਾਰਿਆਂ ਦਾ ਸਮਾਨ। ਇਹਨਾਂ ਦਾ ਮੈਂ ਕੱਢ ਕੇ, ਮੈਂ ਕਹਿੰਦੀ ਵੀ ਐਨਰਜੀ ਵੇਸਟ ਹੁੰਦੀ ਹੈ ਇਹਨਾਂ ਚੀਜ਼ਾਂ ਉੱਤੇ, ਵੀ ਚੁੱਪ ਕਰਕੇ ਬਹਿ ਜਾਣ, ਰੱਬ ਤੋਂ ਮਾਫੀ ਮੰਗ ਕੇ ਵੀ ਰੱਬਾ ਗੁਨਾਹ ਕਰ ਲਏ ਜਿਹੜੇ ਕਰਨੇ ਸੀ, ਹੁਣ ਮਾਫੀ ਦੇ ਦੇਵੇ, ਕੰਮ ਕਰਨ ਦੇਣ। ਪਰ ਇਹਨਾਂ ਨੂੰ ਲੱਗਦਾ ਖੌਰੇ ਪਤਾ ਨਹੀਂ ਸਾਡੇ ਤੇ ਕਿਹੜੀ ਉੱਤੇ ਕਿਹੜੀ ਸਰਕਾਰ ਚੱਲ ਰਹੀ ਹੈ। ਇਹਨਾਂ ਦੀ ਰੇਲ ਇਹੋ ਜਿਹੀ ਬੰਨਣੀ ਆ ਨਾ ਵੀ ਜਿਹੜੀਆਂ ਇਹ ਕੰਮਾਂ ਨੂੰ ਰੋਕਦੇ ਨੇ ਤੇ ਕੰਮਾਂ 'ਚ ਅੜਿੱਕੇ ਅੜਾਉਂਦੇ ਆ। ਆਹ ਮੀਡੀਆ ਖੜਾ, ਇਹਨਾਂ ਨੂੰ ਜਾ ਕੇ ਇਹ ਗੱਲ ਕਲੀਅਰ ਕਰ ਦਿਓ ਕਿ ਜੇ ਤੁਸੀਂ ਕਿਸੇ ਕੰਮ 'ਚ ਅੜਿੱਕਾ ਅੜਾਇਆ, ਸਿਆਸਤ ਕੀਤੀ ਹੈ, ਕੋਈ ਕੰਮ ਰੋਕਿਆ, ਕਿਸੇ ਵਾਰਡ ਦੇ ਵਿੱਚ ਪੈਸਾ ਖਾਧਾ, ਅਸੀਂ ਨਹੀਂ ਖਾਂਦੇ, ਸਾਬਤ ਕਰੋ ਵੀ ਰੁਪਈਆ ਵੀ ਖਾਧਾ ਹੋਵੇ, ਕਦੇ ਕਿਸੇ ਐਮਸੀ ਤੋਂ ਮੰਗਿਆ ਹੋਵੇ, ਕਦੇ ਕਿਸੇ ਪਿੰਡ ਦੇ ਸਰਪੰਚ ਤੋਂ ਮੰਗਿਆ ਹੋਵੇ, ਤੇ ਕਦੇ ਪ੍ਰਧਾਨ ਸਾਹਿਬ ਸਾਬਤ ਕਰਨ ਵੀ ਜਿਹੜਾ ਮੈਂ ਇੱਥੇ ਈਓ ਲਾਇਆ ਹੋਵੇ, ਕਦੇ ਮੇਰਾ ਇੱਕ ਵੀ ਫੋਨ ਗਿਆ ਹੋਵੇ, ਦਾਅਵੇ ਨਾਲ ਨਹੀਂ ਆ, ਨਾ ਕੀਤਾ ਨਾ ਕਰਨਾ। ਵੋਟਾਂ ਤਾਂ ਹੀ ਪਾਇਓ ਜੇ ਇਮਾਨਦਾਰੀ ਨਾਲ ਚੱਲ ਰਹੇ ਹਾਂ ਅਸੀਂ, ਤੇ ਇਦਾਂ ਹੀ ਚੱਲਾਂਗੇ। ਮੀਡੀਆ ਮੂਹਰੇ ਗੱਲ ਕਹਿ ਰਹੀ ਹਾਂ, ਇਹਨਾਂ ਨੂੰ ਬੰਦਿਆਂ ਵਾਂਗੂ, ਬੰਦਿਆਂ ਵਾਂਗੂ ਸਮਝਾਓ ਇਹਨਾਂ ਨੂੰ ਜਾ ਕੇ ਵੀ ਤੁਸੀਂ ਰੋਡਾਂ, ਜਿਹੜੀਆਂ ਰੋਡਾਂ ਬਣਦੀਆਂ ਨੇ, ਸਾਈਨ ਕਿਉਂ ਨਹੀਂ ਕਰਦੇ ਬਈ? ਕਿਉਂ ਲੋਕਾਂ ਦਾ ਨੁਕਸਾਨ? ਜੇਬ ਤੁਹਾਡੀ ਜੇਬ, ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੈ, ਸਾਡਾ ਪੈਸਾ ਥੋੜੀ ਹੈ। ਅਸੀਂ ਰੱਬ ਨੂੰ ਕੱਲ ਨੂੰ ਜਾਣਾ ਹੈ ਨਾ, ਮੂੰਹ ਤਾਂ ਦਿਖਾਉਣਾ ਹੈ। ਗਾਲਾਂ ਕੱਢਦੇ ਨੇ ਇਹ, ਮੈਨੂੰ ਨਹੀਂ ਕੱਢਣਗੇ, ਤੁਹਾਨੂੰ ਹੀ ਕੱਢਣਗੇ। ਇਹਨਾਂ ਨੂੰ ਲੱਗਦਾ ਵੀ ਇਹਨਾਂ ਨੇ ਕਹਿਣਾ ਝਾੜੂ ਵਾਲਿਆਂ ਨੇ ਨਹੀਂ ਕਰਾਇਆ, ਵੀ ਚਾਰ ਗੱਲਾਂ ਉਹਨਾਂ ਨੂੰ। ਅਸੀਂ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਪਏ ਨੇ, ਅਫਸਰਾਂ ਦੇ ਸਾਈਨਾਂ ਦੀਆਂ ਕਾਪੀਆਂ ਲਓ, ਮੈਨੂੰ ਦਿਖਾਓ ਕਿੱਥੇ ਪ੍ਰਧਾਨ ਦੇ ਸਾਈਨ ਨੇ, ਕਿਉਂ ਨਹੀਂ ਕਰਦੇ? ਕਾਹਦਾ ਕੀ ਗੱਲ ਹੈ ਇਹ? ਕੋਈ ਗੱਲ ਨਹੀਂ, ਬਥੇਰਾ ਸੱਤਾ ਮਾਣੀ ਹੈ, ਤੁਸੀਂ ਚੰਗੇ ਹੋ, ਤੁਹਾਨੂੰ ਲੋਕ ਦੁਬਾਰੇ ਚੁਣ ਲੈਣਗੇ। ਅਸੀਂ ਕੀ ਕਹਿੰਦੇ ਹਾਂ, ਵੋਟਾਂ ਪਾਉਣਗੇ, ਇਹਨਾਂ ਦੀ ਮਰਜ਼ੀ ਹੈ, ਕਿਸੇ ਨੂੰ ਫੜ ਕੇ ਥੋੜੀ ਬਟਨ ਦਬਾਉਣਾ ਹੈ। ਪਰ ਇਹਨਾਂ ਦੀਆਂ ਆਦਤਾਂ ਪਈਆਂ, ਕੱਲੀ ਸੜਕ ਦੀ ਗੱਲ ਨਹੀਂ ਜੀ, ਸਾਰੇ ਵਾਰਡਾਂ ਦੇ ਵਿੱਚ ਇਹ ਲੱਗੇ ਹੋਏ ਨੇ ਵੀ ਇੱਥੇ ਆਹ ਕੰਮ ਨਾ ਹੋਵੇ, ਇੱਥੇ ਆਹ ਕੰਮ ਨਾ ਹੋਵੇ। ਇਹਨਾਂ ਨੂੰ ਮੈਂ ਭਜਾਉਣਾ ਹੈ ਜੀ ਹੁਣ। ਇਹ ਭੱਜਣਗੇ, ਇਹ ਫਿਰ ਆਉਣਗੇ, ਇਹ ਮਿੰਨਤਾਂ ਪਾਉਣਗੇ। ਇਹ ਗੱਲ ਇਹ ਯਾਦ ਰੱਖ ਲੈਣ। ਤੁਸੀਂ ਇਸ ਜਿਹੜੀ ਬਦਲਾਖੋਰੀ ਦੀ ਭਾਵਨਾ ਤੁਹਾਡੀ ਕਾਹਦੀ ਹੈ? ਤੁਹਾਨੂੰ ਮਾਫੀਆਂ ਦਿੱਤੀਆਂ ਹੋਈਆਂ, ਤੁਹਾਨੂੰ ਛੱਡਿਆ ਹੈ, ਤੁਹਾਡੀਆਂ ਫਾਈਲਾਂ ਤੇ ਟਾਈਮ ਨਹੀਂ ਵੇਸਟ ਕਰ ਰਹੇ, ਫਾਈਲਾਂ ਤੁਹਾਡੀਆਂ ਕੱਢੂੰਗੀ। ਤੁਹਾਡੀ ਕਿੱਥੇ ਕਿੱਥੇ ਘਪਲੇ ਨਹੀਂ, ਕਿੱਥੇ ਕਿੱਥੇ ਇਹਨਾਂ ਲੋਕਾਂ ਦੇ ਘਪਲੇ ਨਹੀਂ, ਇਹ ਤੇ ਯਾਦ ਰੱਖਣਗੇ। ਤੁਸੀਂ ਬੇਫਿਕਰ ਰਹੋ। ਇਹ ਸੜਕ ਆਪਦੇ ਹੱਥ ਨਾਲ ਨਾ ਬਣਾ ਕੇ ਜਾਣ ਤਾਂ ਮੈਨੂੰ ਦੱਸਿਓ। ਇਹ ਜਿਹੜੇ ਇਹਨਾਂ ਨੂੰ ਆਏ ਆ ਵੀ। ਸੋ ਇਹ ਆਦਤਾਂ ਨੇ ਇਹਨਾਂ ਨੂੰ। ਸੱਚੀ ਦੱਸਦੇ ਵੀ ਇਹ ਚੰਗੇ ਹੁੰਦੇ, ਅਸੀਂ ਵੀ ਵੋਟਾਂ ਪਾ ਦੇ, ਸਾਨੂੰ ਕੀ ਲੋੜ ਸੀ ਦੱਸੋ? ਕੀ ਲੋੜ ਸੀ ਤੁਹਾਨੂੰ ਐਡੀ ਐਡੀਆਂ ਸੱਤਾਧਾਰੀ ਪਾਰਟੀਆਂ ਸਿੱਟਣ ਦੀ? ਆਹ ਆਦਤਾਂ ਇਹਨਾਂ ਦੀਆਂ ਖਰਾਬ ਨੇ। ਕੰਮ ਵਾਰਡਾਂ ਦੇ ਵਿੱਚ ਇੰਟਰਲੌਕ ਇੱਟਾਂ ਲਾ ਲੈਂਦੇ ਆ, ਪੱਟ ਲੈਂਦੇ ਆ। ਹਲੇ ਤੱਕ ਸੀਵਰੇਜ ਤੇ ਦੇਸ਼ ਖੜਾ ਹੈ। ਜਿਹੜੇ ਪਿੰਡ 'ਚ ਸੱਚੀ ਦੱਸਾਂ ਜੀ, ਐਂ ਲੱਗਦਾ ਨਵੀਂ ਨਵੀਂ ਆਜ਼ਾਦੀ ਮਿਲੀ ਹੈ ਜਿਵੇਂ ਹੁਣੀ ਪੰਜਾਬ ਨੂੰ ਨਾ, ਸੀਵਰੇਜ ਪਾਉਣ ਵਾਲਾ ਪਿਆ, ਸੜਕਾਂ ਬਣਾਉਣ ਵਾਲੀਆਂ ਪਈਆਂ, ਖੇਡਾਂ ਦੇ ਮੈਦਾਨ ਬਣਾਉਣ ਵਾਲੇ ਪਏ ਨੇ। ਇਹ ਕਾਂਗਰਸ ਸਰਕਾਰ ਦੱਸੇ ਸਹੀ ਕਰਕੇ ਕੀ ਗਈ ਹੈ ਪਿੰਡਾਂ 'ਚ?
ਸਾਰਾ ਕੁਝ ਕਰਨ ਵਾਲਾ ਪਿਆ, ਕਿਤੇ ਕੋਈ ਪਾਰਕ ਨਹੀਂ ਹੈਗਾ, ਕਿਤੇ ਕੋਈ ਜਿਮ ਨਹੀਂ ਬਣਿਆ ਨੌਜਵਾਨਾਂ ਵਾਸਤੇ, ਸਾਰਾ ਕੁਝ ਕਰਾਇਆ। ਹੁਣ ਤੁਸੀਂ 70 ਸਾਲਾਂ ਦੇ ਪੈਸੇ ਖਾ ਖਾ ਕਿੱਥੇ ਹਜਮ ਕੀਤੇ ਨੇ? ਐਵੇਂ ਥੋੜੀ ਹੈ ਪੰਜਾਬ ਦੇ ਅਮੀਰ ਲੋਕ ਨੇ, ਐਂ ਕਰ ਕਰ ਬਹਿੰਦੇ ਨੇ, ਐਂ ਕਰ ਕਰ, ਐਂ ਕਰ ਕਰ ਇਹਨਾਂ ਦੇ ਵਧੀਆ ਐਨ ਵੀ ਅਸੀਂ ਤੇ ਬਹੁਤ ਇਦਾਂ। ਤੁਸੀਂ ਬਣੇ ਕਿਵੇਂ ਹੋ? ਆਹ ਲੋਕਾਂ ਦੇ ਪੈਸੇ ਖਾ ਖਾ ਬਣੇ ਹੋ ਤੁਸੀਂ। ਆਹ ਪੰਜਾਬ ਦੇ ਲੋਕਾਂ ਦੀਆਂ ਨੌਜਵਾਨਾਂ ਦੇ ਗਰਾਊਂਡ ਖਾ ਕੇ ਤੁਸੀਂ ਅਮੀਰ ਬਣੇ ਹੋ। ਤੁਸੀਂ ਲੋਕਾਂ ਦੀਆਂ ਸਾਰਾ ਪੰਜਾਬ ਖਾ ਗਏ, ਖਰਾਬ ਕਰ ਗਏ, ਤਾਂ ਇਹ ਬਣੇ ਨੇ। ਮੈਂ ਤਾਂ ਇਹ ਗੱਲ ਕਹਿੰਦੀ ਆ, ਮੈਂ ਤੇ ਨਾ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੂੰ ਦਿੰਦੇ ਆ, ਨਾ ਮੈਂ ਇਹਨਾਂ ਦੀ ਅੱਜ ਮੈਂ ਗੱਲ ਤਾਂ ਕਰ ਰਹੀ ਹਾਂ ਵੀ ਜੇ ਇਹਨਾਂ ਨੇ ਕੰਮ 'ਚ ਡਿੱਕਾ ਡਾਇਆ ਹੈ, ਸਾਡੀ ਸਰਕਾਰ ਹੁੰਦੇ, ਸਰਕਾਰ ਹੈ ਸਾਡੀ ਉੱਤੇ 92 ਸੀਟਾਂ ਦੀ ਜੀ, ਲੋਕਾਂ ਨੇ 92 ਸੀਟਾਂ ਨਾਲ ਭਾਰੀ ਬਹੁਮਤ ਦੀ ਸਰਕਾਰ ਬਣਾਈ ਹੈ। ਇਹਨਾਂ ਨੂੰ ਰੇਸ ਲਵਾਉਣੀ ਆ ਮੈਂ ਇਹਨਾਂ ਦੀ। ਜੇ ਇਹ ਲੋਕਾਂ ਦੇ ਕੰਮ 'ਚ ਪਰੇਸ਼ਾਨੀ ਕਰਨਗੇ, ਇਸ ਚੀਜ਼ ਦਾ ਮੈਨੂੰ ਨਹੀਂ ਬਰਦਾਸ਼ਤ। ਮੈਂ ਇੱਕ ਗੱਲ ਤੁਹਾਨੂੰ ਕਹੂੰਗੀ ਵੀ ਮੇਰਾ ਨਾਲ ਖੜੇ ਰਹੋ ਪੂਰੇ ਤਰੀਕੇ ਨਾਲ। ਇਹ ਸੜਕਾਂ ਵੀ ਬਣਨਗੀਆਂ, ਇਹਨਾਂ ਦੇ ਸਾਈਨ ਵੀ ਹੋਣਗੇ, ਇਹ ਕਾਨੂੰਨੀ ਕਾਰਵਾਈ ਹੁੰਦੀ ਹੈ, ਸਾਰਾ ਕੁਝ ਪੇਪਰ ਤਿਆਰ ਕੀਤੇ ਪਏ ਨੇ। ਠੇਕੇਦਾਰ ਕਹਿੰਦਾ ਮੈਨੂੰ ਵਰਕ ਆਰਡਰ ਦੇ ਦਿਓ, ਇਹ ਕਹਿੰਦੇ ਵੀ ਲਓ ਜੀ ਅਸੀਂ ਸਾਈਨ ਕਰ ਦਿੰਦੇ, ਲੋਕ ਕਹਿਣਗੇ ਵੀ ਝਾੜੂ ਵਾਲੇ ਤਾਂ ਕੰਮ ਹੀ ਨਹੀਂ ਕਰਾਉਂਦੇ। ਲਓ ਦੱਸੋ, ਇਹ ਨਵਾਂ ਹੀ ਕੰਮ ਤੋਰ ਲਿਆ ਬਈ। ਸੋ ਉੱਥੇ ਜਾ ਕੇ ਜਦੋਂ ਬੈਠਾ ਨਾ 1000 ਬੰਦਾ ਇਹਨਾਂ ਦੇ ਪੱਕੇ ਗੇਟ ਤੇ, ਫਿਰ ਇਹਨਾਂ ਨੂੰ ਸਮਝ ਆ ਜਾਣੀ ਹੈ। ਸੋ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ, ਬੇਹੱਦ ਇਮਾਨਦਾਰੀ ਨਾਲ ਲੱਗੀਆਂ। ਮੈਂ ਲੋਕਾਂ ਨੂੰ ਦੱਸਦੀ ਹਾਂ, ਤੁਹਾਡੀ ਬੇਟੀ ਆ, ਤੁਹਾਡੀ ਭੈਣ ਆ, ਤੁਸੀਂ ਐਡੀ ਸੇਵਾ ਲਾਈ ਹੈ, ਬੰਦਾ ਆਪਣੇ ਮਾਂ-ਬਾਪ ਦੀ ਸੇਵਾ ਕਰ ਲਵੇ ਨਾ ਜੀ, ਉਹਦਾ ਜੀਵਨ ਜੀਵਨ ਤਰ ਜਾਂਦਾ। ਤੁਸੀਂ ਤੇ
ਵੀ ਕੁਰਾਲੀ ਨੂੰ ਮਾਸਟਰ ਪਲਾਨ ਤੱਕ ਜੋੜਿਆ ਜਾਵੇ।
ਅੱਛਾ ਜੀ।
ਤਾਂ ਕਿ ਆਥੋਰਾਈਜ਼ਡ ਹੀ ਕਲੋਨੀ ਬਣੇ, ਅਗਲੇ ਨੂੰ ਪਾਣੀ ਦਾ ਕਨੈਕਸ਼ਨ ਮਿਲੇ, ਬਿਜਲੀ ਦਾ ਕਨੈਕਸ਼ਨ ਮਿਲੇ। ਜਿਹੜਾ ਓਕੇ ਸਾਹਿਬ ਨੇ ਕਿਹਾ ਵੀ ਕਲੋਨੀ ਵਾਲੇ ਬੈਠੇ ਸਾਰੇ ਨਗਰ ਕੌਂਸਲ 'ਚ, ਇਹਨੂੰ ਸਾਰੇ ਨੂੰ ਮਾਸਟਰ ਪਲਾਨ 'ਚ ਪਾ ਦਿੱਤਾ ਜਾਵੇ ਤਾਂ ਕਿ ਇੱਕ ਪਲਾਨ ਨਾਲ ਸੁਸਾਇਟੀ ਬਣੇ।
ਠੀਕ ਹੈ।
ਕੱਲ੍ਹ ਨੂੰ ਜੇ ਕੋਈ ਅਨਪਲੈਨਡ ਬਣਦੀ, ਤੁਹਾਨੂੰ ਇਹ ਦਿੱਕਤ ਆਉਣੀ।
ਦਿੱਕਤ ਆਉਂਦੀ ਹੈ ਰਾਜੇ।
ਤੁਹਾਡੇ ਕੋਲੇ ਆਉਣਾ।
ਨਹੀਂ ਨਹੀਂ ਰਾਜੇ, ਦਿੱਕਤ ਆਉਂਦੀ ਹੈ। ਇਹ ਆਲਰੇਡੀ ਜਿਹੜੀ ਅਨਪਲੈਨਡ ਹੋਣ ਕਰਕੇ ਹੀ।
ਸਾਡੇ ਦੇਖੋ, ਆਹ ਪਿੰਡ ਸੋਹਾਲੀ ਹੈ ਜੀ ਮੇਰਾ, ਸਾਡੇ 600 ਫੁੱਟ ਪਾ ਬੋਰ ਹੈ। ਹੁਣ ਸਾਡੇ ਖਾਲਾਂ ਵੀ ਨਹੀਂ ਬਣਨੀਆਂ ਨਹਿਰਾਂ ਤੱਕ ਇੱਥੇ ਤੱਕ।
ਠੀਕ ਹੈ।
ਇਸ ਕਰਕੇ ਜੇ ਸਾਡਾ ਮਾਸਟਰ ਪਲਾਨ 'ਚ ਪੈ ਜੇ ਤਾਂ ਅਸੀਂ ਹੋਰ ਆਪਣਾ ਕੰਮ ਕਾਰੋਬਾਰ ਤੋਰ ਸਕਦੇ ਹਾਂ, ਨਹੀਂ ਸਾਨੂੰ ਅਗਲੇ ਸਾਲ ਫਿਰ 700 ਫੁੱਟ ਕਰਾਉਣਾ ਪੈਣਾ।
ਠੀਕ ਹੈ, ਬਿਲਕੁਲ ਠੀਕ ਪੁਆਇੰਟ ਹੈ, ਬਿਲਕੁਲ।
ਮਾਸਟਰ ਪਲਾਨ 'ਚ ਜੋੜਨ ਦਾ ਪ੍ਰਭਾਵ ਪਾਓ।
ਮੈਂ ਕਰੂੰਗੀ।
ਤਾਂ ਕਰਕੇ ਸਾਰਾ ਕੁਝ ਪਲਾਨਡ ਬਣੇ।
ਬਿਲਕੁਲ ਠੀਕ ਹੈ।
ਖਰੜ ਹੁਣ ਚੰਨੀ ਸਾਹਿਬ ਪ੍ਰਧਾਨ ਸੀਗੇ, ਅਨਆਥੋਰਾਈਜ਼ਡ ਬਣ ਗਿਆ ਸਾਰਾ, ਉੱਥੇ ਗੰਦ ਪੈ ਗਿਆ, ਸਨੀ ਇਨਕਲੇਵ 'ਚ ਦੇਖੋ।
ਸਾਰਾ ਕੁਝ ਪੁੱਛੋ ਨਾ ਜੀ।
ਜੇ ਹੁਣ ਇਹ ਪਲਾਨਡ ਬਣ ਜੇ ਇੱਥੇ ਤੋਂ ਖਰੜ ਤੱਕ, ਕੁਰਾਲੀ ਤੱਕ, ਤਾਂ ਬਹੁਤ ਵਧੀਆ ਵਿਕਾਸ ਹੋਊਗਾ ਜੀ।
ਰਾਜੇ, ਪੂਰੀ ਇਸ ਚੀਜ਼ ਉੱਤੇ ਮੈਂ ਪੂਰਾ ਵਾਰ ਲੈਵਲ ਤੇ ਲੱਗੂੰਗੀ ਕਿ ਇਹ ਚੀਜ਼ਾਂ ਨੂੰ ਪਲੈਨਿੰਗ ਦੀ ਲਿਆਂਦਾ ਜਾਵੇ। ਹਾਂਜੀ।
ਤੁਹਾਨੂੰ ਬੈਠ ਕੇ ਬਸ ਮੰਤਰੀਸ਼ਿਪ ਕਰਨ ਦੀ ਲੋੜ ਹੈ।
ਨਹੀਂ, ਨਹੀਂ ਜੀ।
ਮਾਸਟਰ ਪਲਾਨ 'ਚ ਆਪੇ ਹੋਈ ਜਾਣੇ।
ਨਹੀਂ ਨਹੀਂ ਜੀ, ਕੰਮ ਵੀ ਕਰਾਂਗੇ।
ਐਵੇਂ ਦੀ ਚੀਜ਼ ਹੈ ਇੱਕ।
ਕਰਾਂਗੇ ਜੀ, ਕਰਾਂਗੇ।
ਸਾਰਾ ਪਲਾਨਡ ਬਣੂਗਾ ਜੀ।
ਕਰਾਂਗੇ ਰਾਜੇ, ਕਰਾਂਗੇ, ਕੋਈ ਨਹੀਂ। ਤੇ ਬੀਬੀ ਬਹੁਤ ਵਧੀਆ ਜੀ ਰਿਸਪੌਂਸ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਇਕੱਠ ਦੇਖ ਸਕਦੇ ਹੋ ਤੇ ਰਾਤ ਤੱਕ ਹੋ ਗਏ ਮੇਰੇ ਖਿਆਲ 'ਚ ਰਾਤ ਦੇ 8 ਵਜਣ ਵਾਲੇ ਨੇ ਤੇ ਲੋਕ ਬੈਠੇ ਨੇ। ਲੋਕ ਪਸੰਦ ਕਰਦੇ ਨੇ ਜੀ ਕੰਮ ਜਿਹੜੇ ਕਰ ਰਹੇ ਆ, ਲੋਕਾਂ ਨੂੰ ਪਤਾ ਵੀ ਮਿਹਨਤ ਕਰੀ ਜਾਂਦੇ ਆ। ਕੁਝ ਦਿੱਕਤਾਂ ਕਈ ਥਾਵਾਂ ਉੱਤੇ ਆਉਂਦੀਆਂ ਨੇ, ਪਰ ਦਿੱਕਤਾਂ ਸਾਰੀਆਂ ਦੂਰ ਕਰ ਲਵਾਂਗੇ।
ਸਿੰਘਪੁਰਾ ਰੋਡ ਨੂੰ ਲੈ ਕੇ ਕਾਫੀ ਜਿਹੜਾ ਲੋਕ ਸ਼ਿਕਾਇਤਾਂ ਲਿਆ ਰਹੇ ਆ, ਤੁਹਾਡੇ ਵੱਲੋਂ ਵੀ ਕੁਝ ਅੱਜ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਹੈ ਜੀ?
ਦੇਖੋ, ਜਿਹੜੀ ਸਿੰਘਪੁਰਾ ਰੋਡ ਆ, ਮੈਂ ਈਓ ਨੂੰ ਇਸ ਗੱਲ ਦਾ ਪੁੱਛਿਆ ਤੇ ਉਹਦੇ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਹੋਏ ਆ, ਸਾਰੇ ਪੈਸੇ ਪਾਸ ਹੋਏ ਹੋਏ ਆ। ਪ੍ਰਧਾਨ ਸਾਹਿਬ ਜਿਹੜੇ ਹੈਗੇ ਨੇ ਇੱਥੋਂ ਦੇ ਜੀਤੀ, ਉਹ ਜਿਹੜੇ ਹੈਗੇ ਨੇ ਸਾਈਨ ਨਹੀਂ ਕਰ ਰਹੇ ਉਹਦੇ ਤੇ। ਕਿਉਂ ਨਹੀਂ ਕਰ ਰਹੇ ਬਈ? ਜੇਬ ਚੋਂ ਪੈਸੇ ਥੋੜੀ ਲਾਉਣੇ ਆ, ਲੋਕਾਂ ਦੇ ਪੈਸੇ ਨੇ। ਕਾਹਦੀ ਸਿਆਸਤ ਹੈ ਇਹ? ਵੀ ਇਹ ਦੱਸਣਾ ਵੀ ਆਮ ਆਦਮੀ ਪਾਰਟੀ ਸਰਕਾਰ 'ਚ ਦੇਖੋ ਕੰਮ ਨਹੀਂ ਹੋ ਰਿਹਾ ਸੀ, ਸਾਈਨ ਤੁਸੀਂ ਨਹੀਂ ਕਰ ਰਹੇ। ਤੁਹਾਨੂੰ ਅੱਜ ਤੱਕ ਕਦੇ ਇਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਤੁਹਾਡੀ ਅਗਲੇ ਪਿਛਲੇ ਇਲੀਗਲ ਕੰਮਾਂ ਦਾ ਡਾਟਾ ਮੈਂ ਉੱਤੇ ਮਿਹਨਤ ਕਰ ਲਈ ਤੇ ਫਿਰ ਤੁਸੀਂ ਸਾਈਨ ਵੀ ਕਰਨੇ ਆ ਤੇ ਸਾਰਾ ਕੁਝ ਕਰਨਾ ਹੈ। ਸੋ ਮੈਨੂੰ ਉਸ ਰਾਹ ਨਾ ਪਾਓ, ਲੋਕਾਂ ਦੇ ਕੰਮ 'ਚ ਡਿੱਕਾ ਨਾ ਪਾਓ। ਜੇ ਤੁਸੀਂ ਲੋਕਾਂ ਦਾ ਕੰਮ ਰੋਕਿਆ, ਕਿਸੇ ਵੀ ਪ੍ਰਧਾਨ ਨੇ, ਮੇਰੀਆਂ ਤਿੰਨ ਕਮੇਟੀਆਂ ਨੇ, ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ, 92 ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ, ਕਿਸੇ ਵਹਿਮ 'ਚ ਨਾ ਰਹੋ। ਤੁਹਾਨੂੰ ਭਜਾਉਣਾ ਬਹੁਤ ਹੈ, ਮੈਂ ਚੰਗੇ ਤਰੀਕੇ ਨਾਲ ਭਜਾਉਣਾ।
ਮੈਮ, ਜਿਹੜੀ ਇਹ ਸੜਕ ਪਾਸ ਹੋਈ ਹੈ, ਕੁਰਾਲੀ ਨਗਰ ਕੌਂਸਲ ਦੀ ਹੱਦਬੰਦੀ ਤੱਕ ਹੀ ਹੋਈ ਹੈ, ਜਦੋਂ ਕਿ ਲਿੰਕ ਰੋਡ ਘੜੂਏ ਤੱਕ ਮਿਲਦਾ ਜਾ ਕੇ ਜੀ। ਕਾਫੀ ਪਿੰਡ ਜੁੜੇ ਹੋਏ ਨੇ ਤੇ ਕਾਫੀ ਜ਼ਿਆਦਾ ਰੋਡ ਦੀ ਖਸਤਾ ਹਾਲਤ ਦੇਖੀ ਜਾਂਦੀ ਹੈ। ਕਿਆ ਸਰਕਾਰ ਵੱਲੋਂ ਇਹ ਘੜੂਏ ਤੱਕ ਰੋਡ ਨਹੀਂ ਬਣ ਸਕਦੀ ਵੀ?
ਕਿਉਂ ਨਹੀਂ ਬਣਾਊ? ਬਣਾਵਾਂਗੇ ਜੀ, ਬਣਾਵਾਂਗੇ, ਸਾਰਾ ਕੁਝ ਬਣਾਵਾਂਗੇ। ਜਿਹੜੀ ਚੀਜ਼ ਜਿੱਥੋਂ ਤੱਕ ਹੋ ਸਕਦੀ ਹੈ, ਕਾਨੂੰਨੀ ਤੌਰ ਉੱਤੇ ਸਾਰੇ ਕੰਮ ਕੀਤੇ ਜਾਣਗੇ। ਇੱਕ ਤਰੀਕੇ ਨਾਲ ਇੱਥੋਂ ਤੱਕ ਹੋ ਸਕਦੀ ਹੈ, ਦੂਜਾ ਤਰੀਕਾ ਲੱਭਾਂਗੇ। ਕੋਈ ਕੰਮ ਇੰਪੋਸੀਬਲ ਨਹੀਂ ਹੈਗਾ। ਥੱਲੇ ਕੰਮ ਕਰਨ ਵਾਲਾ ਅਫਸਰ ਮਿਹਨਤੀ ਹੋਵੇ ਤੇ ਗਾਹਾਂ ਥੱਲੇ ਜਿਹੜਾ ਲੋਕਲ ਪੋਲੀਟੀਕਲ ਬੰਦਾ ਉਹ ਮਿਹਨਤੀ ਹੋਣਾ ਚਾਹੀਦਾ। ਜੇ ਇਰਾਦਾ ਕੰਮ ਕਰਨ ਦਾ, ਸੇਵਾ ਭਾਵਨਾ ਹੈਗੀ ਹੈ, ਜੇ ਇਹ ਸੱਚ ਪਤਾ ਹੋਵੇ ਵੀ ਸੇਵਾ ਕਬੂਲ ਹੁੰਦੀ ਹੈ, ਲੋਕਾਂ ਨੂੰ ਪਰੇਸ਼ਾਨ ਕਰਕੇ ਕਿਸੇ ਨੂੰ ਸਫਲਤਾ ਨਹੀਂ ਮਿਲੀ। ਲੋਕਾਂ ਦਾ ਜਿੱਥੇ ਕੰਮ ਹੁੰਦਾ ਉੱਥੇ ਸਿਆਸਤਾਂ ਨਹੀਂ ਕਰੀਦੀਆਂ ਹੁੰਦੀਆਂ। ਕੋਈ ਚੰਗਾ ਕੰਮ ਕਰਨ ਵਾਲਾ ਕਿਸੇ ਵੀ ਪਾਰਟੀ ਦਾ ਹੋਵੇ, ਅਸੀਂ ਤਾਂ ਐਪਰੀਸ਼ੀਏਟ ਕਰਦੇ ਹਾਂ। ਹਰੇਕ ਪਿੰਡ 'ਚ, ਮੇਰੇ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਦੇਖੋ, ਕਈ ਪਿੰਡਾਂ 'ਚ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਦਿੱਤੀਆਂ ਨੇ। ਚਾਹੇ ਜਿਹੜਾ ਮਰਜ਼ੀ ਸਰਪੰਚ ਹੈ, ਮੈਂ ਕਹਿੰਦੀ ਇਹ ਕੰਮ ਕਰੋ, ਪੈਸਾ ਲਾਓ, ਸਰਕਾਰ ਪੈਸਾ ਦੇਣ 'ਚ ਕਮੀ ਨਹੀਂ ਛੱਡਦੀ। ਪਰ ਜੇ ਤੁਸੀਂ ਇਹ ਸੋਚਣਾ ਹੈ ਵੀ ਪੁਰਾਣਾ ਫਲਾਣੇ ਦੀ ਗਲੀ ਨਹੀਂ ਪੱਕੀ ਕਰਾਉਣੀ, ਉਹ ਇੱਟਾਂ ਇੰਟਰਲੌਕ ਇੱਟਾਂ ਲਾ ਲੀਆਂ, ਇੰਟਰਲੌਕ ਇੱਟਾਂ ਪੱਟ ਲੀਆਂ, ਮੇਰੇ ਹਲਕੇ 'ਚ ਇਹ ਕੰਮ ਨਹੀਂ ਚੱਲਣਾ। ਰੁਪਈਆ ਮੈਂ ਕਿਸੇ ਤੋਂ ਮੰਗਦੀ ਨਹੀਂ ਆ, ਰੁਪਈਆ ਖਾਣਾ ਨਹੀਂ ਆ, ਖਾਣ ਮੈਂ ਤੁਹਾਨੂੰ ਵੀ ਨਹੀਂ ਦੇਣਾ। ਇਹ ਯਾਦ ਰੱਖਿਓ, ਚਾਹੇ ਕੋਈ ਸਰਕਾਰੀ ਬੰਦਾ ਫਿਰ ਚਾਹੇ ਪੋਲੀਟੀਕਲ ਬੰਦਾ ਹੈ, ਮੇਰੇ ਹਲਕੇ 'ਚ ਲੋਕਾਂ ਦੇ ਕੰਮਾਂ 'ਚ ਕਿਸੇ ਨੇ ਡਿੱਕਾ ਅੜਾਇਆ, ਕਿਸੇ ਨੇ ਮਿਹਨਤ ਨਾ ਕੀਤੀ, ਮੈਂ ਬਹੁਤ ਭਜਾਉਣਾ। ਮੈਂ ਇਸੇ ਕੰਮ ਤੇ ਆ, ਤੁਹਾਡੇ ਤੇ ਆ। ਡਿਪਾਰਟਮੈਂਟ ਮੈਂ ਸਾਰੇ ਮਿਹਨਤ ਕੀਤੀ ਆ 2 ਸਾਲ, ਬੜੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ।
ਤੇ ਹੁਣ ਪੂਰਾ ਧਿਆਨ ਮੇਰਾ ਹਲਕੇ 'ਚ ਹੈ। ਇਹ ਗੱਲ ਨੂੰ ਮੇਰੇ ਲਾਈਟ ਨਾ ਲਿਓ, ਮੈਂ ਮਿਹਨਤ ਸਟਾਰਟ ਕਰ ਦਿੱਤੀ ਹੈ ਤੁਹਾਡੇ ਹਾਲਾਤ ਦੇਖ ਕੇ।
ਮੈਡਮ, ਆਪਣੇ ਬਿਲਕੁਲ ਨਾਲ ਲੱਗਦਾ ਹੀ ਕੁਰਾਲੀ ਦਾ ਸਭ ਤੋਂ ਵੱਡਾ ਗਰਾਊਂਡ ਹੈ, ਜਿਸ ਦੀ ਤੁਸੀਂ ਵਿਚਾਰ ਚਰਚਾ ਵੀ ਕੀਤੀ ਹੈ, ਉਸ ਦੇ ਵਿੱਚ ਕਾਫੀ ਡਿਮਾਂਡ ਵੀ ਆਈਆਂ ਨੇ, ਲੇਕਿਨ ਤੁਸੀਂ ਹੁਣ ਜਾ ਕੇ ਦੇਖੋ, ਬਿਲਕੁਲ ਅੰਧੇਰਾ ਛਾਇਆ ਪਿਆ ਹੈ। ਤੇ 5 ਲੱਖ ਦੀ ਇਸ ਦੀ ਅਮਾਉਂਟ ਵੀ ਜਿਹੜੀ ਐਮਪੀ ਲੈਂਡ ਫੰਡ ਦੇ ਵਿੱਚ ਅਨਾਉਂਸ ਹੋਈ ਸੀ, ਉਹ ਆਈ ਜਾਂ ਨਹੀਂ ਆਈ ਹਜੇ ਤੱਕ ਨਹੀਂ, ਕਿਉਂਕਿ ਲਗਾਤਾਰ ਜਿਹੜੇ ਗਰਾਊਂਡ ਚਲਾਉਂਦੇ ਨੇ ਲਾਈਟਾਂ ਦੇ ਲਈ ਜੀ, ਤੇ ਉਹ ਅਜੇ ਤੱਕ ਕੁਝ ਵੀ ਨਹੀਂ ਆਇਆ ਜੀ।
ਲਾਈਟਾਂ ਲਈ, ਲਾਈਟਾਂ ਲਵਾ ਦੇਣੇ ਆ ਜੀ, ਲਾਈਟਾਂ ਕੁਝ ਕੰਮ ਜਿਹੜੇ ਇਮੀਡੀਏਟ ਹੋ ਸਕਦੇ ਨੇ ਉਹਦੀ। ਰਾਣਾ ਜੀ।
ਹਾਂਜੀ ਮੈਮ।
ਕੀ ਰਿਪੋਰਟ ਹੈ ਇਹਦੀ, ਕਿੱਥੇ ਖੜਿਆ ਇਹ ਜਿਹੜਾ 5 ਲੱਖ ਦੀ ਗ੍ਰਾਂਟ ਆਈ ਹੈ?
ਮੈਡਮ, ਬਸ ਚੋਣ ਜਾਬਤਾ ਲੱਗਿਆ ਵਾ, ਕੰਮ ਸ਼ੁਰੂ ਹੋ ਜਾਏਗਾ ਜੀ ਇਹਦਾ ਸਾਰਾ।
ਅੱਛਾ।
ਹਾਂਜੀ।
ਇਹ ਤੇ ਕਰਵਾ ਦੇਵਾਂਗੇ ਜੀ, ਕੋਈ ਨਹੀਂ, ਜੇ ਪਾਸ ਹੋਇਆ ਪਿਆ ਤਾਂ ਹੁਣੀ ਹੋ ਜਾਊਗਾ, ਕੋਈ ਗੱਲ ਨਹੀਂ, ਉਹ ਹੁਣੇ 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 ਹੋ ਜਾਣਾ। ਉਹ ਜਿਹੜੀ ਚੀਜ਼ ਦਾ ਫੰਡ ਆਇਆ ਪਿਆ, ਕੁਝ ਨਵਾਂ ਨਹੀਂ ਅਨਾਉਂਸ ਕਰ ਸਕਦੇ। ਤੇ ਪਰ ਡਿੱਕਾ ਨਾ ਡਾਉਣ ਜੀ, ਮੈਂ ਡਿੱਕੇ ਵਾਲੇ ਬੰਦੇ 2 ਸਾਲ ਤੁਹਾਨੂੰ ਦਿੱਤੇ ਨੇ, ਡਿੱਕੇ ਨਾ ਡਾਇਓ, ਮੈਂ ਬਹੁਤ ਡਿੱਕੇ ਪਾਉਣੇ ਆ।
ਮੈਮ, ਗਰਾਊਂਡ ਦੇ ਵਿੱਚ ਜਿਸ ਤਰ੍ਹਾਂ ਚੰਦੋ ਦੇ ਵਿੱਚ ਵੀ ਕੁਝ
ਇੱਕ ਨਦੀ 'ਚ ਇੱਕ ਪ੍ਰਾਈਵੇਟ ਕਲੋਨੀ ਕੱਟ ਹੋ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਦੀ 'ਚ ਪ੍ਰਾਈਵੇਟ ਕਲੋਨੀ ਕੱਟੀ ਜਾ ਰਹੀ ਹੈ?
ਮੈਂ ਪਹਿਲਾਂ ਵੀ ਇਸ ਦੇ ਲਈ ਤੁਹਾਨੂੰ ਕੀਤਾ ਸੀ ਜਦੋਂ ਤੁਸੀਂ ਨਗਰ ਕੌਂਸਲ ਆਏ ਸੀ।
ਤੋੜਿਆ ਜਾ ਰਿਹਾ
ਨਹੀਂ, ਮੈਂ ਇਸ ਚੀਜ਼ ਦਾ ਸ਼ੁਰੂ ਹੋ ਗਈ ਹੈ।
ਪ੍ਰੋਜੈਕਟ ਸ਼ੁਰੂ ਹੋ ਗਿਆ ਮੈਮ।
ਪ੍ਰੋਜੈਕਟ ਸ਼ੁਰੂ ਹੋ ਗਿਆ।
ਹਾਂਜੀ, ਉਦਘਾਟਨ ਹੋ ਲਿਆ ਦਫ਼ਤਰ।
ਕਿਹੜੇ ਬੰਦਿਆਂ ਦੀ ਹੈ ਜੀ?
ਮੈਮ, ਇਹ ਨਹੀਂ ਪਤਾ
ਮੈਡਮ, ਇਹ ਤੁਸੀਂ ਇਹਦਾ ਤੁਸੀਂ ਪਤਾ ਕਰਾਉਣਾ।
ਨਹੀਂ, ਮੈਂ ਇਸ ਉੱਤੇ ਸਖਤੀ ਨਾਲ ਫੈਸਲਾ ਲੈਣਾ। ਜੇ ਮੈਂ ਤੁਹਾਨੂੰ ਇੱਕ ਗੱਲ ਇੱਥੇ ਖੜ ਕੇ ਵਾਅਦਾ ਕਰਦੀ ਹਾਂ, ਜੇ ਉਹ ਇਲੀਗਲ ਨਿਕਲੀ, ਗਲਤ ਨਿਕਲੀ, ਉਹ ਬਣੀ ਬਣਾਈ ਮੈਂ ਢਾਉਣੀ ਹੈ। ਜਿਹੜਾ ਵੀ ਬੰਦਾ ਬਣਾ ਰਿਹਾ, ਇਹਦੀ ਕੱਲ ਦੀ ਕੱਲ ਮੈਂ ਇਹਦੀ ਜਿਹੜੀ ਕਾਰਵਾਈ ਉਹ ਕਰਵਾਉਣੀ ਹੈ ਵੀ ਇਹ ਕੌਣ ਬੰਦਾ ਨਦੀ ਵਿੱਚ ਜਿਹੜੀ ਪ੍ਰਾਈਵੇਟ ਕਲੋਨੀ ਇਹ ਕਹਿ ਰਹੇ ਨੇ।
ਪਲਾਟ ਲੈ ਲੈਂਦੇ ਆ ਜੀ, ਉਸ ਤੋਂ ਬਾਅਦ ਲੋਕੀ ਬਾਅਦ ਪਹਿਲਾਂ 12 ਮੰਦਰ ਦੇ ਦੋ ਮਕਾਨ ਡਿੱਗੇ ਸੀ, ਉਹਨਾਂ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ। ਤੇ ਜੇਕਰ ਇਸ ਕਲੋਨੀ ਦੇ ਵਿੱਚ ਵੀ ਅਜਿਹੀ ਕੋਈ ਘਟਨਾ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰਦੀ ਤਾਂ ਸ਼ਹਿਰ ਨੂੰ ਵੀ ਵੱਡਾ ਨੁਕਸਾਨ ਹੋ।
ਨਹੀਂ ਨਹੀਂ ਨਹੀਂ, ਆਪਾਂ ਬਣ ਨਹੀਂ ਦਿੰਦੇ। ਸਾਡਾ ਇਹਨਾਂ ਨਾਲ ਕੋਈ ਲਾਗ ਡਾਟ ਨਹੀਂ ਹੈ। ਜੇ ਤੁਹਾਨੂੰ ਲੱਗਦਾ ਹੋਵੇ ਨਾ ਸਾਨੂੰ, ਮੈਨੂੰ ਤੇ ਜਾਣਕਾਰੀ ਤੁਹਾਡੇ ਤੋਂ ਹੀ ਮਿਲੀ ਹੈ ਕਿ ਗਰਾਊਂਡ ਉੱਤੇ ਤੇ ਜੇ ਜਿਹੜੇ ਅਫਸਰ ਨੇ ਨਦੀ 'ਚ ਕਲੋਨੀ ਪਾਸ ਕੀਤੀ ਹੋਈ, ਉਹਦੀ ਵੀ ਕੋਈ ਖੈਰ ਨਹੀਂ ਹੈ ਜੀ।
ਮੈਡਮ, ਕੁਝ ਪਹਿਲਾਂ ਪੈਸੇ ਵੀ ਪੈਂਡਿੰਗ ਸੀ ਜੋ ਵਸੂਲੇ ਜਾਣੇ ਸੀ, ਹੁਣ ਉਸ ਤੇ ਕੀ ਕਾਰਵਾਈ ਹੋਈ ਹੈ ਜੀ ਜਿਹੜੀਆਂ ਇਹ ਕਲੋਨੀਆਂ ਵੱਲ?
ਦੇਖੋ, ਇਹਨਾਂ ਨੂੰ ਨੋਟਿਸ ਕੱਢੇ ਹੋਏ ਨੇ ਇਹਨਾਂ ਨੇ। ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਕੋਈ ਨਾ ਕੋਈ ਵਹਿਮ ਆ। ਜਿਹੜੇ ਵੀ ਕੋਲੋਨਾਈਜ਼ਰ ਨੇ, ਜਿਹੜੇ ਵੀ ਬਿਲਡਰ ਨੇ, ਖਰੜ ਦੇ ਚਾਹੇ ਕੁਰਾਲੀ ਦੇ ਚਾਹੇ ਨਿਆ ਗਾਉਂ ਦੇ, ਪੈਸੇ ਦੇਣੇ ਨੇ, ਪੈਸੇ ਦੇ ਦਿਓ, ਨਹੀਂ ਅਸੀਂ ਕਢਾਵਾਂਗੇ ਤੁਹਾਡੇ ਤੋਂ। ਸਾਨੂੰ ਕਢਾਉਣੇ ਆਉਂਦੇ ਨੇ, ਚੰਗੀ ਤਰ੍ਹਾਂ ਕਢਾਵਾਂਗੇ।
ਖੇਡ ਨਰਸਰੀ ਜਿਹੜੀਆਂ ਪੰਜਾਬ ਸਰਕਾਰ ਨੇ ਅਲਾਟ ਕਰਨ ਜਾ ਰਹੀ ਹੈ, ਉਹਦੀਆਂ ਪੋਸਟਾਂ ਵੀ ਨਿਕਲ ਚੁੱਕੀਆਂ। ਕਿ ਕੁਰਾਲੀ ਦੇ ਵਿੱਚ ਕੋਈ ਇਹੋ ਜਿਹਾ ਅਧਿਕਾਰੀ, ਕੋਈ ਇਸ ਤਰ੍ਹਾਂ ਦੇ ਜਿਹੜੇ ਖੇਡ ਆਫੀਸਰ ਨੇ, ਉਹ ਆਉਣ ਦੀ ਉਮੀਦ ਕਰ ਸਕਦੇ ਆ?
ਕਿਉਂ ਨਹੀਂ ਕਰ ਸਕਦੇ ਜੀ, ਹਰ ਚੀਜ਼ ਲੈ ਕੇ ਆਵਾਂਗੇ। ਮੇਰੇ ਹਲਕੇ 'ਚ ਮੈਂ ਸਭ ਕੁਝ ਲਿਆਉਣਾ ਹੈ ਜੀ। Thank you.
Thank you.